ਦੋਸਤੋ, ਕੀ ਤੁਸੀਂ ਵੀ ਬਿਨਾਂ ਕਿਸੇ ਐਗਜ਼ਾਮ ਦੇ ਅਤੇ ਬਿਨਾਂ ਕਿਸੇ ਇੰਟਰਵਿਊ ਦੇ ਸਰਕਾਰੀ ਨੌਕਰੀ ਪਾਉਣਾ ਚਾਹੁੰਦੇ ਹੋ? ਤਾਂ ਇੰਡੀਆ ਪੋਸਟ ਨੇ ਸਾਲ ਦੋ ਹਜ਼ਾਰ ਛੱਬੀ ਦੀ ਪਹਿਲੀ ਸਭ ਤੋਂ ਵੱਡੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। G D S ਯਾਨੀ ਕਿ dak sewak ਦੇ ਲਈ ਹਜ਼ਾਰਾਂ ਵੈਕੈਂਸੀ ਨਿਕਲ ਕੇ ਆਈਆਂ ਨੇ। ਜੇ ਤੁਸੀਂ ਦਸਵੀਂ ਪਾਸ ਹੋ ਤਾਂ ਇਹ ਮੌਕਾ ਤੁਹਾਡੇ ਲਈ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਐਲੀਜੀਬਿਲਟੀ, ਸੈਲਰੀ ਅਤੇ ਕਿਵੇਂ ਤੁਸੀਂ ਅਪਲਾਈ ਕਰਨਾ ਹੈ ਤਾਂ ਕਿ ਤੁਹਾਡੀ ਸਿਲੈਕਸ਼ਨ ਪੱਕੀ ਹੋ ਸਕੇ। ਦਾ ਅਫੀਸ਼ੀਅਲ ਨੋਟੀਫਿਕੇਸ਼ਨ ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਦੀ ਇੰਪੋਰਟੈਂਟ ਡੇਟਸ ਦੀ। ਤਾਂ ਆਨਲਾਈਨ ਇਸ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਇਕੱਤੀ ਜਨਵਰੀ ਤੋਂ ਸਟਾਰਟ ਹੋ ਚੁੱਕੀ ਹੈ, ਜਿਹੜੀ ਕਿ ਚੌਦਾਂ ਫਰਵਰੀ ਦੋ ਹਜ਼ਾਰ ਛੱਬੀ ਤੱਕ ਤੁਸੀਂ ਇਸ ਨੂੰ ਆਨਲਾਈਨ ਰਜਿਸਟ੍ਰੇਸ਼ਨ ਕਰ ਸਕਦੇ ਹੋ। ਇਸ ਤੋਂ ਬਾਅਦ ਇਸ ਤੇ ਗੱਲ ਕਰਦੇ ਹਾਂ ਕਿ ਇਸ ਦੇ ਵਿੱਚ ਸੈਲਰੀ ਆਪਾਂ ਨੂੰ ਕੀ ਮਿਲਣ ਵਾਲੀ ਹੈ। ਬ੍ਰਾਂਚ ਪੋਸਟ ਮਾਸਟਰ ਦੀ ਜੋ ਸੈਲਰੀ ਹੈ, ਇਸ ਦੇ ਵਿੱਚ ਤੁਹਾਨੂੰ ਦਿੱਤੀ ਜਾਏਗੀ ਬਾਰਾਂ ਹਜ਼ਾਰ ਤੋਂ ਲੈ ਕੇ ਉਨੱਤੀ ਹਜ਼ਾਰ ਤਿੰਨ ਸੌ ਅੱਸੀ ਰੁਪਏ ਤੱਕ ਔਰ A B P M ਦੇ dak sewak ਦੇ ਵਿੱਚ ਦਸ ਹਜ਼ਾਰ ਤੋਂ ਲੈ ਕੇ ਚੌਵੀ ਹਜ਼ਾਰ ਚਾਰ ਸੌ ਸੱਤਰ ਰੁਪਏ। ਇਹ ਜੋ ਸੈਲਰੀ ਹੈ, ਇਹ ਇੱਕ ਬੇਸਿਕ ਸੈਲਰੀ ਹੈ। ਇਸ ਤੋਂ ਇਲਾਵਾ ਇਸ ਦੇ ਵਿੱਚ ਜੋ ਅਲਾਉਂਸ ਨੇ ਉਹ ਵੀ ਐਡ ਹੋਣਗੇ ਔਰ ਸਾਲ ਦੇ ਵਿੱਚ ਜੋ ਹੈਗਾ ਇਸ ਦਾ ਇੰਕਰੀਮੈਂਟ ਵੀ ਇਸ ਦੇ ਵਿੱਚ ਐਡ ਕੀਤਾ ਜਾਏਗਾ, ਜੋ ਕਿ ਤਿੰਨ ਪਰਸੈਂਟ ਹੋਏਗਾ ਐਨੂਅਲ ਦਾ। ਇਸ ਤੋਂ ਬਾਅਦ ਆਉਂਦਾ ਜੀ ਇਸ ਦੇ ਵਿੱਚ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਏਗਾ, ਤਾਂ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਤੁਸੀਂ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਐਸ ਸੀ, ਬੀ ਸੀ ਔਰ ਐਸ ਟੀ ਨੂੰ ਇਸ ਦੇ ਵਿੱਚ ਨਿਯਮਾਂ ਅਨੁਸਾਰ ਜੋ ਛੋਟ ਦਿੱਤੀ ਗਈ ਉਸ ਦੀ ਰਿਲੈਕਸੇਸ਼ਨ ਅਪਲਾਈ ਹੋਏਗੀ। ਗੱਲ ਕਰੀਏ ਐਜੂਕੇਸ਼ਨ ਦੀ, ਤਾਂ ਐਜੂਕੇਸ਼ਨ ਦੇ ਵਿੱਚ ਦਸਵੀਂ ਪਾਸ ਹੋਣਾ ਚਾਹੀਦਾ, ਜਿਸ ਦੇ ਵਿੱਚ ਕਿ ਤੁਹਾਡੇ ਕੋਲ ਇੰਗਲਿਸ਼ ਔਰ ਮੈਥ ਕੰਪਲਸਰੀ ਹੈ, ਉਹ ਪਾਸ ਕੀਤਾ ਹੋਣਾ ਚਾਹੀਦਾ, ਤਾਂ ਹੀ ਤੁਸੀਂ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਸਭ ਤੋਂ ਜ਼ਰੂਰੀ, ਇਸ ਦੇ ਵਿੱਚ ਕੋਈ ਵੀ ਐਗਜ਼ਾਮ ਨਹੀਂ ਹੋਏਗਾ। ਸਿਲੈਕਸ਼ਨ ਤੁਹਾਡਾ ਦਸਵੀਂ ਦੇ ਜੋ ਨੰਬਰ ਨੇ ਉਹਨਾਂ ਦੇ ਆਧਾਰ ਤੇ ਹੀ ਮੈਰਿਟ ਬਣੇਗੀ। India post dot gov dot in website ਦੇ ਉੱਪਰ ਇੱਥੇ ਜਾ ਕੇ ਤੁਸੀਂ ਆਪਣੇ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਇੱਕ ਗੱਲ ਦਾ ਖਾਸ ਧਿਆਨ ਰੱਖਿਓ, ਕਿਉਂਕਿ ਪਿਛਲੀ ਵਾਰ ਬਹੁਤ ਸਾਰੇ ਬੱਚਿਆਂ ਦੇ ਫਾਰਮ ਰਿਜੈਕਟ ਹੋਏ ਸੀ। ਰਿਜੈਕਟ ਹੋਣ ਦਾ ਕਾਰਨ ਇਹ ਸੀਗਾ ਕਿ ਪ੍ਰੈਫਰੈਂਸ ਸਹੀ ਨਹੀਂ ਭਰੀ ਗਈ ਸੀ। ਤੁਸੀਂ ਆਪਣੇ ਸਰਕਲ ਅਤੇ ਡਿਵੀਜ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੇ ਪ੍ਰੈਫਰੈਂਸ ਨੂੰ ਸਹੀ ਚੁਣਨਾ ਹੈ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।